ਹਾਏ ਮੇਰਾ ਟਰੈਕਟਰ ਮਾੜਾ ਹੈ, ਐਂ ਦੂਜੇ ਨੂੰ ਜਾਂਦਾ, ਆਹਾ ਹਾ ਮੇਰੇ ਵਾਲਾ ਯਾਰ ਧੂੰਆਂ ਮਾਰਦਾ, ਉਹਦੇ ਫਾਹੇ ਵੱਢਦਾ ਜਾਂਦਾ। ਇਹ ਜਿਹੜੀ ਊਣਤ ਹੈ ਇਹ ਉੱਥੇ ਲਿਜਾ ਕੇ ਖੜੇ ਕਰਦੀ ਹੈ। ਟਰੈਕਟਰ ਦੀ ਮੋਡੀਫਿਕੇਸ਼ਨ ਨਾਲ, ਕਿਸੇ ਵੀ ਟਰੈਕਟਰ ਦੀ ਮੋਡੀਫਿਕੇਸ਼ਨ ਨਾਲ ਕੀ ਉਹਦਾ ਕੋਈ ਖੇਤੀ ਨਾਲ ਸੰਬੰਧ ਹੈ? ਕੀ ਉਹਦੇ ਨਾਲ ਆਪਣੀ ਖੇਤੀ ਦੀ ਕੋਈ ਪ੍ਰੋਫਿਟੇਬਿਲਟੀ ਵੱਧਦੀ ਹੈ? ਕੀ ਆਪਾਂ ਉਹਦੇ ਨਾਲ ਬਹੁਤ ਮਹਾਨ ਬਣ ਜਾਂਦੇ ਹਾਂ ਜਾਂ ਆਪਣੀ ਕੋਈ ਯੀਲਡ ਵੱਧ ਜਾਂਦੀ ਹੈ? ਇਹ ਤਾਂ ਯਾਰ ਬਰਬਾਦੀ ਤੋਂ ਇਲਾਵਾ ਹੈ ਕੀ ਆ ਵੈਸੇ? ਔਰ ਸਭ ਤੋਂ ਬੜੀ ਦੁੱਖ ਦੀ ਗੱਲ, ਸਾਡਾ ਧਾਰਮਿਕ ਫਲਸਫਾ ਜਿਹੜਾ ਸਾਡਾ ਕੀ ਕਹਿੰਦਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਕਿ ਨੈਚੁਰਲ ਸੋਰਸਸ ਨੂੰ ਸਾਂਭੋ।
ਹੂੰ।
ਕੰਪਨੀਜ਼ ਹੁਣ ਬੀ ਐਸ ਜਿਹੜਾ ਫੋਰ ਸਟੈਂਡਰਡ ਆਇਆ ਪੰਜਾਹ ਐਚ ਪੀ ਤੋਂ ਉੱਪਰ, ਉਹਦੇ ਤੇ ਕਿੰਨਾ ਖਰਚਾ ਆਇਆ, ਜ਼ਿਮੀਂਦਾਰ ਤੇ ਲੱਖ ਰੁਪਈਆ ਪਿਆ, ਹਨਾ?
ਹਾਂਜੀ।
ਕਿਉਂ ਲਾਇਆ? ਤਾਂ ਕਿ ਆਪਣਾ ਜਿਹੜਾ ਹੈਵੀ ਮੈਟਲਸ ਨੇ ਇਹ ਨਾ ਐਗਜ਼ੌਸਟ ਚੋਂ ਬਾਹਰ ਨਿਕਲਣ। ਇੱਕ ਮਿੰਟ 'ਚ ਯਾਰ ਕਰੋੜਾਂ ਦੀ ਆਰ ਐਨ ਡੀ ਨੂੰ ਪੱਟ ਕੇ ਉਹ ਮਾਰਨਾ। ਪਲੱਸ ਇਹ ਤਾਂ ਆਪਾਂ ਮੋਡੀਫਿਕੇਸ਼ਨ ਤਾਂ ਕਹੀ ਜਾਂਦੇ ਹਾਂ, ਆਪਾਂ ਇਹ ਤਾਂ ਕਦੇ ਸੋਚਿਆ ਹੀ ਨਹੀਂ ਜਿਹੜਾ ਵਾਤਾਵਰਨ ਦਾ ਬੇੜਾ ਗਰਕ ਕਰ ਰਹੇ ਆ, ਉਹਦੇ ਤੇ ਵੀ ਨਾ ਮਾੜਾ ਮੋਟਾ ਸੋਚੋ।
ਹੂੰ।
ਇਹ ਤਾਂ ਚਾਰੇ ਪਾਸਿਓਂ ਘੱਟ ਹੈ ਬਾਈ, ਇਹ ਤਾਂ ਇੱਕ ਊਣਤ ਹੈ, ਕਮੀ ਆਪਣੇ ਆਪ 'ਚ ਮਹਿਸੂਸ ਹੋਣੀ।